ਪਾਸ ਪਸ਼ੀ ਪਾਸ ਪਸ਼ੀ ਬੁੱਢਾ ਧੰਨਵਾਦ ਤੁਸੀਂ ਵਕਤ ਦਿੱਤਾ ਨਹੀਂ ਨਹੀਂ ਜੀ ਸ਼ਰੋਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦੇ ਅੱਜ ਜਿੱਥੇ ਸ਼ਰੋਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਹੈ ਇਹ ਗੁਰੂ ਗੋਬਿੰਦ ਸਿੰਘ ਜੀ ਤੋਂ ਲੈ ਕੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਤੇ 1699 ਦੀ ਵਿਸਾਖੀ ਵਾਲੇ ਦਿਨ ਉਹਨਾਂ ਨੇ ਜਿਵੇਂ ਨਾਨਕ ਪੁਰ ਸਾਹਿਬ ਇਹ ਜਿਹੜਾ ਜੋ ਖਾਲਸੇ ਬੰਦੀ ਸਾਜਨਾ ਕੀਤੀ ਸੀ ਉਹਨਾਂ ਨੇ ਇਹ ਹੀ ਬਾਣਾ ਇਹ ਜਿਹੜਾ ਖਾਲਸੇ ਨੂੰ ਬਖਸ਼ਿਸ਼ ਕੀਤਾ ਖਾਲਸਾ ਅਕਾਲ ਪੁਰਖ ਦੀ ਫ਼ੌਜ ਪ੍ਰਗਟਿਓ ਖਾਲਸਾ ਪ੍ਰਮਾਤਮਾ ਦੀ ਗੋਲ ਗੁਰੂ ਸਾਹਿਬ ਦੀ ਜਿਹੜੀ ਆਪਾਰ ਕਿਰਪਾ ਦੇ ਨਾਲ ਉਹਨਾਂ ਨੇ ਆਪਣਨ ਪੌਤਰੀ ਖਾਲਸਾ ਤੋਂ ਪਾ ਦਵਾ ਤੇ ਰੂਪ ਸਰਗੁਰ ਗੰਤਾ ਗੁਰੂ ਸਾਹਿਬ ਨੇ ਜਿਹੜਾ ਇਹ ਬਾਣਾ ਖਾਲਸੇ ਨੂੰ ਬਖਸ਼ਿਸ਼ ਕੀਤਾ ਤੇ ਆਗਿਆ ਭਈ ਅਕਾਲ ਕੀ ਤਵੇ ਚਲਾਇਓ ਪੰਥ ਸਭ ਸਿੱਖਨ ਕੋ ਉਪਮ ਹੈ ਗੁਰੂ ਮਹਾਂਜਨ ਗ੍ਰੰਥ ਉਹਨਾਂ ਨੇ ਆਪਣਾ ਜਿਹੜਾ ਸੀ ਸਰੂਪ ਖਾਲਸੇ ਨੂੰ ਬਖਸ਼ੇ ਕੀਤਾ ਆਪਾਂ ਨੂੰ ਗੁਰੂ ਗ੍ਰੰਥ ਸਾਹਿਬੀ ਦੇ ਲੜਦਾ ਆ ਤੇ ਆਪ ਜੀ ਜਿੱਥੇ ਹਰਮੰਦਰ ਸਾਹਿਬ ਦੇ ਦਰਸ਼ਨ ਕਰਦੇ ਹਾਂ ਸਾਰੇ ਬੜਾ ਚੰਗਾ ਲੱਗਦਾ ਇੱਕ ਤੁਸੀਂ ਸਿੱਖੀ ਸਰੂਪ ਨੂੰ ਤੇ ਹਮੇਸ਼ਾ ਦਸਤਾਰ ਨੂੰ ਆਪੋ ਕੀਤਾ ਸਤਕਾਰ ਦਿੱਤਾ ਤੇ ਤੁਸੀਂ ਵੀ ਬਹੁਤ ਉਹਦੇ ਵਾਸਤੇ ਧੰਨਤਾ ਦੇ ਯੋਗ ਹੋ ਗੁਰੂ ਸਾਹਿਬ ਇਸੇ ਤਰ੍ਹਾਂ ਜਿਹੜਾ ਮਹਾਰਾਜ ਨੇ ਸਾਂਝੀ ਵਾਲਤਾ ਦਾ ਉਪਦੇਸ਼ ਦਿੱਤਾ ਤੇ ਗੁਰੂ ਸਾਹਿਬ ਕਿਰਪਾ ਰੱਖਣ ਸਾਡੀ ਇਹ ਮਰਿਆਦਾ ਹੈ ਜੀ ਹਾਂਜੀ ਬਸ ਸਾਹਬ ਦੀ ਪਾਏ ਹੋ ਹਾਂ ਇਹ ਨਹੀਂ ਖੱਦਣੀ ਤੁਸੀਂ ਬਦਾਮਾਂ ਵਾਲੀ ਹੈ ਹਾਂ ਛੀਦੀ ਦੇਖਾ ਪੂਰੀ ਪੀਉਂਗਾ ਹਾਂ ਇਹੋ ਆਈ ਬਾਤ ਸਕੇ ਹਮਾਂ ਵਾਲੀ ਛੱਡਦਾ ਨਹੀਂ ਛੀਦੀ ਦੇਖਾਂ ਕਹਿੰਦੇ ਨੇ ਹਾਂਜੀ ਵਾਸ ਕਿਉਂ ਸਭ ਤੋਂ ਅਖੀਰ ਆਪਾਂ ਹੀ ਆਇਆ। ਯਾ ਜੀ ਨੂੰ ਸਵਾਦ ਲੱਗੀ ਤੋਸ ਬਾ ਦਿੰਦੇ। ਮੈਂ ਕਿਹਾ। ਜੇ ਬਟੇ ਜਲ ਵੀ ਉਤਾਵੇ ਬੜੇ ਨਾਲ ਨਹੀਂ ਗੁਰੂ ਸਾਹਿਬ ਦੀ ਕਿਰਪਾ ਹੈ ਕਾਉਜੀ ਤੇ ਜਿਹੜਾ ਤੁਸੀਂ ਹਮੇਸ਼ਾ ਗੁਰੂ ਸਾਹਿਬ ਦੇ ਆਉਦੇ ਇਹਨੂੰ ਸਿੱਖੀ ਨੂੰ ਜਿਹੜਾ ਬਹਿਲ ਦਿੱਤੀ ਤੇ ਆਪਦੇ ਸਰੂਪ ਨੂੰ ਕਾਇਮ ਰੱਖਿਆ ਹੈ ਬਹੁਤ ਵੱਡੀ ਗੱਲ ਹੈ। ਤਾਂ ਮਾਨੀ ਮੇਰਾ ਤਾਂ ਵਿਆਹ ਵੀ ਗੁਰਦੁਆਰੇ ਜੀ ਹੋਇਆ ਸੀ ਹਾਂ ਮੇਜ ਉਹ ਗੋਦੀ ਹਾਂ ਤਾਂ ਸ਼ੰਕ ਕਰਕੇ ਹਾਂ ਤੇ ਬੱਲ ਜੀ ਆਪਣੇ ਬੰਦੇ ਬੰਦੇ ਇੱਦਾਂ ਕਾਂਗਰਸ ਉਹਦੇ ਤੇ ਹਾਂ ਜੀ ਗੰਗਸਾ ਬਲੀ ਬਾਬਾ ਜੀ ਆਪ ਵੀ ਦੋ ਮਿੰਟ ਤੋ ਕਹਿ ਰਹੇ ਸੀ ਕਿ ਦਰਸ਼ਕ ਕਰਨਾ ਚਾਹੀਦਾ ਜੀ ਬੰਦੀ ਦਾ ਸੋ ਨਾ ਆਪਣੇ ਟਾਈਮ ਦੀ ਨਹੀਂ ਸੀ ਸੈਟ ਨਾ ਲਈ ਹਾਂਜੀ ਹਨਾ ਇਹ ਵੀ ਤੋਹੀਰ ਬਾਅਦ ਚਲੇ ਗਏ ਤੇ ਬਸ ਆਪਣੇ ਜਦੋਂ ਮੇਲ ਹੋਣੇ ਹੁੰਦੇ ਨਹੀਂ ਹਾਂਜੀ ਤੋਹੀਰ ਬੋ ਕਹਿੰਦਾ ਜਦੋਂ ਵੀ ਹੁਕਮ ਕਰੂਗੇ ਜੀ ਹਾਜ਼ਰ ਹੋਵਾਂ ਆਹ ਬਹੁਤ ਖੁਸ਼ੀ ਕੋਈ ਕਿਆ ਜੀ ਬਾਬੇ ਕਹਿੰਦੇ ਤੁਸੀਂ ਪਟਿਆਲੇ ਕਰਕੇ ਆਉਣਾ ਮੈਂ ਅੰਮ੍ਰਿਤਸਰ ਸਾਹਿਬ ਆਉਣਾ ਕਿੱਥੇ ਹਾਂਜੀ ਹਾਂਜੀ ਮੇਰੇ ਇਹ ਇੱਥੇ ਨੇੜੇ ਨਾਲ ਇਤਿਹਾਸਕ ਜਗ੍ਹਾ ਹੈ ਜੀ ਆਪਾਂ ਗੱਲ ਕਰਦੇ ਆਪਾਂ ਹੀ ਨਾ ਹੀ ਨਹਿਨ ਸਿੰਘ ਫੌਜਾਂ ਦੀ ਗੁਰੂ ਸਾਹਿਬ ਨੇ ਇਹੀ ਫੌਜ ਸਾਜੀ ਤੇ ਗੁਰੂ ਦੀਆਂ ਨਾਲ ਦੀਆਂ ਫੌਜਾਂ ਨੇ ਜਿਹੜੀਆਂ ਜਿਹੜਾ ਸ਼੍ਰੋਮਣੀ ਪੰਥਕਾਲੀ ਬੁੱਢਾ ਸਾਹਿਬ ਹੈ ਇਹਦਾ ਜਿਵੇਂ ਗੁਰੂ ਹਰਗੋਬਿੰਦ ਸਾਹਿਬ ਜੀ ਜਦੋਂ ਫਵਾਦੀਏ ਦੇ ਕਿਲੇ 'ਚ ਕੈਦ ਸੀ ਉਦੋਂ ਬਾਬਾ ਬੁੱਢਾ ਜੀ 30000 ਫੌਜ ਲੈ ਕੇ ਉਹਨਾਂ ਨੂੰ ਰਿਹਾ ਕਰਾਉਣ ਵਾਸਤੇ ਗਏ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਪੋਜ ਦੇਖ ਕੇ ਬਹੁਤ ਖੁਸ਼ ਹੋਏ ਵੀ ਉਹਨਾਂ ਨੇ ਕਿਹਾ ਬਾਬਾ ਬੁੱਢਾ ਜੀ ਤੁਸੀਂ ਇੰਨੀ ਪੋਜ ਲੈ ਕੇ ਆਏ ਹੋ ਤੇ ਉਹਨਾਂ ਨੇ ਕਿਹਾ ਮਾਤਾ ਕੰਗਾ ਜੀ ਦਾ ਹੁਕਮ ਸੀ ਗੁਰੂ ਸਾਹਿਬ ਨੂੰ ਇਹ ਲਿਹਾ ਇਹ ਨਾ ਹੋਣ ਤੇ ਉਹਨਾਂ ਨੂੰ ਜੰਗ ਯੁੱਧ ਕਰਕੇ ਵੀ ਲਿਹਾ ਕਰਵਾ ਕੇ ਜਾਉਣਾ ਉਦੋਂ ਗੁਰੂ ਸਾਹਿਬ ਬੜੇ ਖੁਸ਼ ਹੋਏ ਉਹਨਾਂ ਨੇ ਕਿਹਾ ਬਾਬਾ ਬੁੱਢਾ ਜੀ ਤੁਹਾਡੇ ਨਾਮ ਤੇ ਜਿਹੜਾ ਪੰਚ ਚੰਦੂਗਾ ਜਿਹੜਾ ਰਿੱਧੀਆਂ ਸਿੱਧੀਆਂ ਨਾਲ ਭਰਪੂਰ ਹੋਊਗਾ ਉਹਦੇ ਪਲੇ ਪਲੇ ਤੇ ਜੰਗੀ ਪੋਲੇ ਪੋਲੇ ਰਾਕੀ ਤੇ ਵਾਸਰਾ ਪੂਰੇ ਹੋਣਗੇ ਉਹ ਬਚਨ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਤੇ ਉਹਨਾਂ ਨੇ ਪਹਿਲਾ ਬੁੱਢਾ ਦਲ ਦੇ ਜੇਠਾ ਦਾ ਬਾਬਾ ਬਨੋਲ ਸਿੰਘ ਨੂੰ ਧਾਕੇ ਜਿਨ੍ਹਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਉਹਨਾਂ ਦੀ ਅਗਵਾਈ ਕੀ ਭੇਜਿਆ ਬਾਬਾ ਬਨੋਲ ਸਿੰਘ ਜਿਹੜੇ ਬੁੱਢਾ ਦਲ ਦੇ ਪਿੰਦੇ ਜੇਠੇਦਾਰ ਸੀ ਉਹਨਾਂ ਨੂੰ ਆਸ਼ੀਰਵਾਦ ਸਹਿ ਬਖਸ਼ੇ ਕੀਤੀ ਨਿਸ਼ਾਨ ਨਗਾਰੇ ਬਖਸ਼ੇ ਕੀਤੇ ਹੁਕਮ ਨਾਮੇ ਤੇ ਜਿਹੜਾ ਉਹਨਾਂ ਨੂੰ ਇਹ ਹੁਕਮ ਕੀਤਾ ਸੀ ਤੁਸੀਂ ਜਿਨ੍ਹਾਂ ਨੇ ਜਿਵੇਂ ਮੈਂ ਵਿਚਰਦਾ ਸੀ ਉਵੇਂ ਵਿਚਰਨਾ ਤੇ ਗਊ ਗਰੀਬ ਦੀ ਰੱਖਿਆ ਕਰਨੀ ਆ ਸਾਂਝੀ ਵਾਪਦਾ ਦਾ ਉਪਦੇਸ਼ ਦੇਣਾ ਹੈ ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕੀਤਾ ਸੀ ਉਹਨਾਂ ਨੂੰ ਸੋਧਣਾ ਤੇ ਜਿਨ੍ਹਾਂ ਨੇ ਛੋਟੇ ਸਾਹਿਬ ਜਿਆਦਿਆਂ ਨੂੰ ਸ਼ਹੀਦ ਕੀਤਾ ਸੀ ਬਾਬਾ ਜੋਰਾਵਰ ਸਿੰਘ ਜੀ ਬਾਬਾ ਫਤੇਸ ਸਿੰਘ ਜੀ ਤੇ ਮਾਤਾ ਗੁਜਰ ਕੌਰ ਜੀ ਨੂੰ ਉਹਨਾਂ ਨੂੰ ਸੋਧਣਾ ਸੀ ਉਹ ਜਿਹੜੇ ਸਮਾਣੇ ਦੇ ਸੀ ਜਲਾਦ ਇਹਨਾਂ ਨੇ ਆਉਂਦਿਆਂ ਪਹਿਲਾਂ ਸਮਾਣਾ ਜਿਹੜਾ ਸੀ ਉਥੋਂ ਉਹ ਜਲਾਦਾਂ ਨੂੰ ਸੋਧਿਆ ਫਿਰ ਗੋਬ ਦੇ ਚੱਪਲ ਚੁਰੀ ਦੇ ਮੈਦਾਨ ਦੇ ਵਜੀਰ ਖਾਨ ਨੂੰ ਤੋਦਿਆ ਫਿਰ ਜਿਹੜਾ ਉੱਥੇ ਫਦੇ ਦੇ ਝੰਡੇ ਚੁੜਾਏ ਤੇ ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸੀ ਪਟੰਕਾਰ ਤੋਂ ਸਾਰੇ ਜਿਹੜੇ ਬੁੱਢਾ ਦਰਦਿਆਂ ਸੋਹਣੇ ਤੇ ਗੁਰੂ ਸਾਹਿਬ ਦੀ ਜਿੜੀ ਅਪਾਰ ਤਿੱਪੜ ਦੇ ਨਾਲ ਉਦੋਂ ਤੋਂ ਲੈ ਕੇ ਇਹ ਬੁੱਢਾ ਸਰ ਚੰਦਿਆ ਹੁੰਦਾ ਨਹੀਂ ਤੇ ਇਹ ਜਿਹੜਾ ਅਕਾਲੀ ਫੁੱਲਾ ਸਿੰਘ ਦਾ ਭੁਰਜ ਹੈ ਅਕਾਲੀ ਬਾਬਾ ਫੁੱਲਾ ਸਿੰਘ ਜੀ ਜਿਹੜੇ ਬੁੱਢਾ ਦਲ ਦੇ ਜਥੇਦਾਰ ਸੀ ਪਹਿਲਾਂ ਬੁੱਢਾ ਦਲ ਦਾ ਹੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੁੰਦਾ ਸੀ ਬੁੱਢਾ ਦਲ ਦੇ 10 ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਏ ਨੇ ਤੇ ਉਹਨਾਂ ਨੇ ਹੀ ਜਿਹੜਾ ਜਿਵੇਂ ਹੁਣ ਮਹਾਰਾਜਾ ਰਣਜੀਤ ਸਿੰਘ ਜੇ ਆਪਾਂ ਕਈ ਵਾਰੀ ਗੱਲ ਕਰਦੇ ਹਾਂ ਸਿੱਖਾਂ ਦੇ ਵੀ ਜੇ ਜਥੇਦਾਰ ਕਿਹੋ ਜਿਹਾ ਹੋਵੇ ਆਕਾਲੀ ਫੂਲਾ ਸਿੰਘ ਵਰਗਾ ਹੋਵੇ ਜੇ ਮਹਾਰਾਜਾ ਰਣਜੀਤ ਸਿੰਘ ਨੇ ਵੀ ਕੋਈ ਗਲਤੀ ਕੀਤੀ ਤੇ ਉਹਨਾਂ ਨੂੰ ਵੀ ਕੋਰਡਿਆਂ ਦੀ ਸਜ਼ਾ ਦਾਈ ਤੇ ਉਹਨਾਂ ਨੇ ਪਰਵਾਣ ਵੀ ਕੀਤੀ ਦੇ ਗੁਰੂ ਸਾਹਿਬ ਦੀ ਬੜੀ ਕਿਰਪਾ ਉਹ ਇੱਥੇ ਹੀ ਨਿਵਾਸ ਰੱਖਦੇ ਸੀ ਤੇ ਇੱਥੋਂ ਹੀ ਆਪਣੇ ਉੱਤੇ ਜਾਂਦੇ ਸੀ ਤੇ ਅਕਾਲੀ ਬਾਬਾ ਗੁੰਦਾ ਸਿੰਘ ਜੀ ਦੇ ਨਾਮ ਦੇ ਨਾਲ ਇਹ ਜਿਹੜਾ ਮਸ਼ਹੂਰ ਹੈ ਛੌਣੀ ਹੈ ਤੇ ਇੱਕ ਨਾਲ ਜਿਵੇਂ ਆ ਸਥਾਨ ਹੈ ਗੁਰੂ ਹਰਗੋਬਿੰਦ ਸਾਹਿਬ ਜੀ ਇੱਥੇ ਜਿਹੜੇ ਜੰਗੀ ਅਭਿਆਸ ਕਰਾਉਂਦੇ ਸੀ ਇਹਦਾ ਮਾਲਦਾ ਖਾਲਾ ਸਾਹਿਬ ਅਮਰੀਕਾ ਤੇ ਜੁੜੀ ਆਏ ਬਹੁਤ ਮੈਂ ਤਾਂ ਇਹੀ ਕਹਿਣ ਲੱਗਿਆ ਸੀ ਉਹ ਜਿਹੜੀ ਵੀ ਪੁਰਾਣੀ ਹਗੀ ਹੈ ਹਾਂ ਫਿਰ ਬਾਬਾ ਜੀ ਨੂੰ ਅਕਾਲ ਤਖਤ ਦਾ ਜੱਥੇਦਾਰ ਬਣਨਾ ਚਾਹੀਦਾ ਹਾਂ ਤਾਂ ਇਹ ਸਭ ਠੀਕ ਚੱਲੂਗਾ ਹਾਂ ਬਿਲਕੁਲ ਬਿਲਕੁਲ ਨਿਸ਼ਾਨੇ ਤੇ ਆਪ ਜੀ ਨੇ ਬਸਨ ਕੀਤਾ ਬਿਲਕੁਲ ਨਹੀਂ ਹੁਣ ਤਾਂ ਇਹਨਾਂ ਨੇ ਸਿਆਸਤ ਕਰਤੀ ਸਾਰੇ ਹੀ ਹਾਂ ਜੀ ਹਾਂ ਜੀ ਬਿਲਕੁਲ ਤਾਂ ਉਹਦੇ ਵਿੱਚ ਪਰਮਾਰਥ ਕਦੇ ਕਦੇ ਪਿੱਛੇ ਰਹਿ ਜਾਂਦੀ ਹੈ ਬਿਲਕੁਲ ਜੀ ਹਾਂ ਤੁਹਾਡੇ ਵਰਗੇ ਮਹਾਪੁਰਸ਼ਾਂ ਕਰ ਸਭੋ ਇੱਕ ਦੂਜੇ ਨਾਲ પ્રેમ ਪਿਆਰ ਸਰਕਾਰ ਵਧਣਾ ਚਾਹੀਦਾ ਹੈ ਇਹ ਨਹੀਂ ਹੋਣਾ ਚਾਹੀਦਾ ਆਪਣੇ ਜਿਹੜਾ ਜੇ ਆਪ ਜੀ ਨੇ ਸਰਕਾਰ ਨਾਲ ਆਏ ਉਹਦੇ ਤੁਹਾਡਾ ਆਪਣੇ ਬਹੁਤ ਜੀ ਆਇਆ ਹਨਾ ਤੁਸੀਂ ਹਮੇਸ਼ਾ ਜਿੱਥੇ ਆਇਓ ਇੱਕ ਆਪਣੇ ਤੁਹਾਨੂੰ ਇੰਨੀ ਤੁਸੀਂ ਤੁਹਾਡੀ ਸਿੱਕੀ ਸੇਪਤੀ ਤੁਸੀਂ ਵੀ ਆਪ ਦੇ ਤੁਹਾਡੇ ਵੀ ਚੇਤੇ ਬਾਲਤੇ ਨੇ ਪਰ ਜੇ ਤੁਸੀਂ ਨੇ ਸਿੰਘਾਂ ਨੂੰ ਐਨਾ ਸਰਕਾਰ ਦਿੱਤਾ ਹੈ ਹਨਾ ਇਹ ਗੁਰੂ ਦੀ ਲਾਡਲੀ ਗੋਜ ਨੂੰ ਸਰਕਾਰ ਦਿੱਤਾ ਹੈ ਤੇ ਗੁਰੂ ਸਾਹਿਬ ਨੇ ਸਜਾਇਆ ਹੈਗਾ ਹਾਂ ਜੀ ਸਡੇ ਵਾਸਤੇ ਤਾਂ ਆਨ ਲੋਕ ਐ ਸਾਡਾਰ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ 96 ਕਰੋੜ ਖਾਲਸਾ ਉਹਨਾਂ ਨੇ ਕਿਹਾ ਨਾ ਹੋਣਾ ਗੁਰਨਾਨਦ ਸਾਹਿਬ ਜੀ ਸੋ ਸਾਕੀ ਚ ਲੈ ਕੇ ਤੇ ਆਪਣੇ ਗੁਰੂ ਸਾਹਿਬ ਨੂੰ ਵਜਨ ਕੀਤੇ ਗੁਰੂ ਸਾਹਿਬ ਜੀ ਤਨੇ 96 ਕਰੋੜ ਕਦੋਂ ਹੋਊਗਾ ਉਹਨਾਂ ਨੇ ਕਿਹਾ ਮੈਂ ਹਵਾਈ ਇਹੋ ਜੀ ਚਲਾ ਦੂੰਗਾ ਚੀਨ ਮਚੀਨ ਸ਼ੀਨ ਜਵਲੀਨਾ ਉੱਤਰ ਦੇਸ਼ ਪਿਆਨਾ ਕੀਨਾ ਖਾਲਸੇ ਦੀ ਜਿਹੜੀ ਹੈ ਰਸਤ 96 ਕਰੋੜ ਦੀ ਗੁਰੂ ਸਾਹਿਬ ਨੇ ਮਾਲ ਠੀਤਰੀ ਹੈ ਜੀ ਹੁਸਰ ਜਮਾ ਕੀਤੀ ਹੋਈ ਹੈ ਤੇ ਉਹ ਹਵਾ ਜਿਹੜੀ ਐ ਹੀ ਚਲਨੀ ਹੈ ਜਿਵੇਂ ਆਕੀ ਆਏ ਹੁਣ ਹੋਈ ਹੈ ਪਾਣੀ ਆਟੋਮੈਟ ਕੀ ਹਵਾ ਚੱਲ ਜਾਈ ਹੈ ਤੇ ਉਹ ਸਾਰੇ ਹੀ ਸਿੱਖ ਬਣਨਗੇ ਨਿਹੰਗ ਸਿੰਘ ਇਹ ਜਿਹੜੇ ਬਾਣੇ ਚ ਉਦੋਂ ਸਾਰੀਆਂ ਕੱਟ ਉਦੋਂ ਹੀ ਹੋਣਾ ਰਾਜ ਕਰੇਗਾ ਖਾਲਸਾ ਆਪੀ ਰਹੇ ਨਾ ਕੋਈ ਬਾਹਰ ਮਿਲਾਂਗੇ ਵਜੇ ਚੱਲ ਜਿਓ ਉਹ ਉਧਰ ਨੂੰ ਗੋਹ ਗਿਆ ਨਾ ਦੇਖੋ ਜੰਸੇ ਜਿੱਥੇ ਸੇ ਸਾਬਨੇ ਜਿਹੜੇ ਨਿਸ਼ਾਨ ਨਗਾਰਾ ਤੇ ਗੁਰੂ ਸਾਹਿਬ ਦੇ ਹੱਥ ਲਿਖੇ ਸੂਰ ਗੁਰੂ ਦਾ ਨਿਸ਼ਾਨ ਉਹ ਬਾਬਾ ਜੀ ਨੇ ਅੰਮ੍ਰਿਤਸਰ ਸਾਹਿਬ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਹੈ ਉਹ ਪ੍ਰਮਤਾ ਉਹ ਮੈਂ ਚੱਲ ਜੀ ਦਸਵੇਂ ਪਾਤਸ਼ਾਹ ਨੇ ਬਚਨ ਕੀਤਾ ਸੀ ਵੀ ਜਿੰਨਾਂ ਕੋਲ ਆ ਕੀਰ ਸਾਹਿਬ ਤੇ ਨਿਸ਼ਾਨ ਨਗਾਰਾ ਹੋਊਗਾ ਕੋਈ ਪੰਥ ਦੀ ਅਸਗਵਾਈ ਕਰੇਗਾ ਬਹੁਤ ਬੁਸ਼ਕੀਆਂ ਬਹੁਤ ਬੁਸ਼ਕੀਆਂ ਹਲੂ ਜਾਵੀ ਸਤਿ ਸ੍ਰੀ ਅਕਾਲ ਹਲੂ ਜਾਵੀ ਸਤਿ ਸ੍ਰੀ ਅਕਾਲ ਹਾਲੂ ਜਾਵੀ ਆਹ ਹੋ ਲੋ ਬਾਈ ਐ ਕਿਉਂ ਜੀ ਬਾਈ ਤੇ ਬਾਬਾ ਗੁਰਿੰਦਰ ਸਿੰਘ ਜੀ ਰਾਧਾ ਸੁਆਮੀ ਵਿਆਸ ਵਾਲੇ ਇੱਥੇ ਆਏ ਸ਼੍ਰੋਮਣੀ ਪੰਥਕ ਕਾਦੀ ਬੁੱਢਾ ਦਲ ਪੰਜਵਾਂ ਤਖਤ ਦੇ ਮਾਝੇ ਦੇ ਹੈੱਡਕੁਆਟਰ ਗੁਰਦੁਆਰਾ ਸ਼ਹੀਦ ਅਕਾਲੀ ਪਾਵਾ ਬੁੱਢਾ ਸਿੰਘ ਜੀ ਗੁਰਦੁਆਰਾ ਮੱਲ ਅਖਾੜਾ ਸਹਿ ਪਾਸ਼ਾ ਛੇਵੀਂ ਸ੍ਰੀ ਅਮਰitsar ਸਾਹਿਬ ਤੇ ਉਥੇ ਆ ਕੇ ਉਹਨਾਂ ਨੇ ਦਰਸ਼ਨ ਕੀਤੇ ਗੁਰਦਰਾ ਬੁਰਜ ਅਕਾਦੀਪਾਪਾ ਹਰਦਾਸ ਸਿੰਘਾਂ ਦੇ ਪਿਆਰ ਤੇ ਸਤਕਾਰ ਦੇ ਨਾਲ ਉਹਨਾਂ ਨੇ ਜਿੱਥੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ ਇੱਕ ਮਾਨ ਤੇ ਸਤਕਾਰ ਦੇ ਨਾਲ ਇੱਥੇ ਆਏ ਨੇ ਤੇ ਬੁੱਢਾ ਦਲ ਵੱਲੋਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਇਹਨਾਂ ਨੂੰ ਬਹੁਤ ਜੀ ਆਇਆਂ ਧੰਨਵਾਦ ਨਾਲ ਹੀ ਬੇਨਤੀ ਕਰਦਾ ਜਿਵੇਂ ਆਪਾਂ ਇੱਕ ਜਿਹੜੀ ਹੈ ਮਾੜੀ ਸੋਚ ਤੋਂ ਉੱਪਰ ਉੱਠ ਕੇ ਤੇ ਚੰਗੀ ਸੋਚ ਨੂੰ ਧਾਰਨ ਕਰੀਏ ਖਾਲਸਾ ਅਕਾਲ ਪੁਰਖ ਕੀ ਫੌਜ ਪ੍ਰਗਟਉ ਖਾਲਸਾ ਪਰਮਾਤਮ ਕੀ ਮੋਜ ਗੁਰੂ ਸਾਹਿਬ ਜੀ ਨੇ ਸਾਂਝੀ ਵਾਲਤਾ ਦਾ ਉਪਦੇਸ਼ ਦਿੱਤਾ ਤੇ ਮਹਾਰਾਜ ਨੇ ਕਿਹਾ ਸੀ ਮੈਂ ਇੱਕ ਇਹੋ ਜੀ ਜਿਹੜੀ ਹਵਾ ਚਲਾਉਂਗਾ ਚੀਨ ਮਚੀਨ ਛੀਨ ਜਬ ਲੀਨਾ ਉੱਤਰ ਦੇਸ਼ ਪਿਆਨਾ ਕੀਨਾ ਪਾਪ ਸਮੂਹਮ વિનાਸ਼ਨ ਕਉ ਕਲਕੀ ਅਵਤਾਰ ਕਹਾਵਾਂਗੇ ਤੋ ਕਾਛਤ ਰੰਗ ਸੁ ਪਛ ਬੜੋ ਕਰ ਕਾੜ ਕਿਰਪਾਨ ਖਪਾਵਾਂਗੇ ਨਿਕਸੇ ਜਿਵ ਕੇਹਰ ਪਰਵਤ ਤੇ ਤਾ ਸੋਬ ਦਿਵਾਲਾ ਪਾਵਾਂਗੇ ਪਰ ਭਾਗ ਭਇਆ ਇਹ ਸੰਭਲ ਕੇ ਹਰ ਜੂ ਹਰ ਮੰਦਰ ਆਵਾਂਗੇ ਗੁਰੂ ਦੀਆਂ ਇਹ ਲਾੜਦੀਆਂ ਨਿਹੰਗ ਸਿੰਘ ਫੌਜਾਂ ਖਾਲਸਾ ਅਕਾਲ ਪੁਰਖ ਕੀ ਫੌਜ ਪ੍ਰਗਟਿਓ ਖਾਲਸਾ ਪਰਮਾਤਮ ਕੀ ਮੋਜ ਬਾਬਾ ਜੀ ਆਏ ਨੇ ਇਹਨਾਂ ਦਾ ਬਹੁਤ ਧੰਨਵਾਦ ਜੀ ਆਆਂ ਨਾਲ ਬੇਨਤੀ ਕਰਦਾ ਮੈਨੂੰ ਇਹ ਵੀ ਪਤਾ ਹੈ ਵੀ ਜਿਹੜੇ ਆ ਆਪਣੇ ਅੱਜ ਕੱਲ੍ਹ ਕਈ ਗੰਦੇ ਲੋਕ ਹੁੰਦੇ ਨੇ ਪਰ ਜਿਹੜੀ ਗੁਰੂ ਸਾਹਿਬ ਦੇ ਉਹ ਵਚਨ ਨੇ ਬਾਬਾ ਇਹ ਪ੍ਰਚਾਰ ਕਰ ਰਹੇ ਨੇ ਸਿੱਖੀ ਸਰੂਪ ਹੈ ਇਹਨਾਂ ਨੇ ਹਰਿਮੰਦਰ ਸਾਹਿਬ ਵੀ ਆ ਕੇ ਮੱਥਾ ਟੇਕਦੇ ਨੇ ਦਰਸ਼ਨ ਕਰਦੇ ਨੇ ਹੁਣ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਜਿਹੜੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ 6ਵੇਂ ਜਥੇਦਾਰ ਸੀ ਸ੍ਰੀ ਅਕਾਲ ਤਖਤ ਸਾਹਿਬ ਦੇ 6ਵੇਂ ਜਥੇਦਾਰ ਸੀ ਸਾਰੀ ਇਨਾ ਨੂੰ ਹਿਸਟਰੀ ਪੂਰੀ ਪਤਾ ਨਹੀਂ ਨਿਹੰਗ ਸਿੰਘਾਂ ਪ੍ਰਤੀ ਨਿਹੰਗ ਸਿੰਘਾਂ ਦੀਆਂ ਕਿੰਨੀਆਂ ਕੁਰਬਾਨੀਆਂ ਨੇ ਨਿਹੰਗ ਸਿੰਘ ਹਮੇਸ਼ਾ ਜਿਹੜਾ ਸਚਾਈ ਤੇ ਪਹਿਰਾ ਦਿੰਦੇ ਨੇ ਨਰੋਲ ਬਾਬਾ ਜੀ ਇੱਕ ਉਹਨੂੰ ਪ੍ਰੇਮ ਪਿਆਰ ਨੂੰ ਵਧਾਉਣ ਵਾਸਤੇ ਇੱਥੇ ਆਏ ਨੇ ਮਹਾਪੁਰਖ ਕੋਈ ਇਹੋ ਜਿਹਾ ਕੋਈ ਸਿਆਸੀ ਕੋਈ ਇਹਨਾਂ ਨੇ ਗੰਦ ਨਹੀਂ ਕੀਤੀ ਨਾ ਕੋਈ ਸਾਰੇ ਮਹਾਪੁਰਖ ਇੱਥੇ ਹਾਜ਼ਰ ਨੇ ਬਾਬਾ ਜੀ ਇੱਕ ਪ੍ਰੇਮ ਪਿਆਰ ਗੁਰੂ ਦੀਆਂ ਲਾੜਦੀਆਂ ਫੌਜਾਂ ਪ੍ਰਤੀ ਬਹੁਤ ਸਤਿਕਾਰ ਇਹਨਾਂ ਨੇ ਪ੍ਰਗਟ ਕੀਤਾ ਬਹੁਤ ਧੰਨਵਾਦ ਬਾਬਾ ਜੀ ਤੁਸੀਂ ਆਏ ਹੋ ਖਾਸ ਕਰਕੇ মিডিਆ ਵਾਲੇ ਇਹ ਗੱਲ ਦਾ ਧਿਆਨ ਰੱਖਣ ਕਈ ਵਾਰੀ ਦੇਖਦੇ ਨੇ ਮਹਾਰਾਜ ਦੀ ਉਹ ਵਜਨ ਧਿਆਨ ਚ ਰੱਖਣੇ ਨੇ ਮਹਾਰਾਜ ਨੇ ਕਿਹਾ ਸੀ ਮੈਂ ਇਹੋ ਜੀ ਹਵਾ ਚਲਾ ਦੂੰਗਾ ਸਮੁੱਚਾ ਹੀ ਖਾਲਸਾ ਜਿਹੜਾ ਪ੍ਰਗਟ ਹੋਣਾ ਹੈ ਤੇ ਇਹ ਖਾਲਸਾ ਜਿਹੜਾ ਇਹਦੇ ਵਿੱਚ ਹੋਰ ਵੀ ਵਾਅਦਾ ਹੋਣਾ ਦਿਨ ਦੁਗਣੀ ਗੁਰੂ ਸਾਹਿਬ ਕਿਰਪਾ ਕਰਨ ਹਮੇਸ਼ਾ ਖਾਲਸਾ ਮਾਹਪੁਰਖਾਂ ਦਾ ਪ੍ਰੇਮ ਪਿਆਰ ਬਣਿਆ ਰਵੇ ਸੋ ਅੱਜ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦੇ ਇਸ ਸਥਾਨ ਤੇ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਜੀ ਬੁਰਜ ਉਸ ਸਥਾਨ ਤੇ ਆ ਕੇ ਇਹਨਾਂ ਨੇ ਦਰਸ਼ਨ ਜਿੱਥੇ ਕੀਤੇ ਨੇ ਤੇ ਉੱਥੇ ਹੀ ਇਹਨਾਂ ਦਾ ਬਹੁਤ ਹੀ ਸਤਕਾਰ ਵੀ ਜੀਆਂ ਆਆਂ ਵੀ ਕਰਦੇ ਆਂ ਬਾਬਾ ਜੀ ਬਹੁਤ ਬਹੁਤ ਜੀਆਂ ਆਆਂ ਦੇ ਨਾਲ ਆ ਜਿਹੜੇ ਆਪਣੇ ਆਪ ਜੀ ਨੂੰ ਬੁੱਢਾ ਦਲ ਨਿਹੰਗ ਸਿੰਘਾਂ ਦਾ ਜਿਹੜਾ ਇਤਿਹਾਸ ਉਹ ਆਪ ਜੀ ਨੂੰ ਆਪਣੇ ਗੁਰੂ ਗੋਬਿੰਦ ਸਿੰਘ ਜੀ ਤੋਂ ਲੈ ਕੇ ਤੇ ਇਹ ਸਾਰੇ ਸਾਰੇ ਇਕੱਠੇ ਘਟ ਕੇ ਆ ਸਮਾਂ ਇੱਥੇ ਰੱਖੇ ਇੱਕ ਤਰੀਕਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਬਾਬਾ ਜੀ ਦਾ ਕਿ ਇਹਨਾਂ ਨੇ ਵਕਤ ਦਿੱਤਾ ਔਰ ਦਰਸ਼ਨ ਦਿੱਤੇ ਸਾਡੀ ਤਾਂ ਹਰ ਵਕਤ ਇਹੀ ਇੱਛਾ ਹੈ ਕਿ ਨਿਮਾਣੇ ਹੋ ਕੇ ਸੇਵਾ ਭਗਤ ਦੇ ਨਾਲ ਚੱਲੀ ਵਾਹਿਗੁਰੂ ਮਕਮਲ ਇਹ ਸਾਰੇ ਜਥੇਦਾਰ ਜਿੰਨੇ ਵੀ ਬੁੱਢਾ ਦਲ ਦੇ ਇਹ ਜਥੇਦਾਰ ਹੋਏ ਨੇ 14ਵੀਂ ਜਗ੍ਹਾ ਤੇ ਦਾ ਜਿਹੜਾ ਸੇਵਾ ਨਿਭਾ ਰਿਹਾ ਬੁੱਢਾ ਦਲ ਦੇ ਜਥੇਦਾਰ ਵਜੋਂ ਤੇ ਇਹ ਜਥੇਦਾਰ ਸਹਿਬਾਨਾਂ ਤੇ ਇਹ ਨੰਗ ਸਿੰਘ ਸੰਦੇਸ਼ ਅਕਾਲੀ ਬਾਬਾ ਫੂਲਾ ਸਿੰਘ ਜੀ ਸ਼ਹੀਦ ਜਿਨ੍ਹਾਂ ਦਾ 200 ਸਾਲਾ ਸ਼ਹੀਦੀ ਸ਼ਤਾਬਦੀ ਜਦੋਂ ਮਨਾਈ ਸੀ ਤੇ ਇਹ ਸੋਵੀਨਾਰ ਛਾਪਿਆ ਸੀ ਨੰਗ ਸਿੰਘ ਸੰਦੇਸ਼ ਇਹ ਦੇਸ਼ ਉਦੇਸ਼ ਦੀਆਂ ਸਭੂ ਗੁਰੂ ਨਾਨਕ ਨਾਮ ਦੇਵਾ ਸੰਤਾਂ ਨੂੰ ਜਿਹੜਾ ਬਾਬਾ ਜੀ ਬਾਬਾ ਬਿਆਸ ਵਾਲੇ ਆਏ ਨੇ ਦੇਖੋ ਸਿੱਖੀ ਦਾ ਉਹਨਾਂ ਨੇ ਕਿੰਨਾ ਪ੍ਰਚਾਰ ਨਿਰਾਇ ਹੀ ਨਹੀਂ ਸੋਚਣਾ ਚਾਹੀਦਾ ਵੀ ਬਾਬਾ ਜੀ ਆਪਣੇ ਠੀਕ ਆ ਆਪਦਾ ਆਪਦਾ ਸਾਰੇ ਸਤਿਕਾਰਯੋਗ ਧਰਮ ਨੇ ਤੇ ਪਰ ਤੁਹਾਨੂੰ ਆਪਣੇ ਹਮੇਸ਼ਾ ਗੁਰੂ ਸਾਹਿਬ ਦੇ ਆਕੇ ਨਮਸਕਾਰ ਕਰਦੇ ਨੇ ਬਹੁਤ ਸਤਿਕਾਰ ਦਿੰਦੇ ਨੇ ਬਹੁਤ ਧੰਨਵਾਦ ਬਾਈ ਜਦੋਂ ਵੀ ਆਓ ਤੇ ਜਰੂਰ ਬੁਲਾਉਂਦੇ ਰਹਿਣਾ ਜੀ ਮਿਲਦੇ ਰਹਿਣਾ ਬਾਈ ਵੈਲਕਮ ਬੋਲੇ ਸੋਨੇਹਾ ਸੋਖਾ ਬਹੁਤ ਸ਼ੁਕਰੀਆ ਜੀ ਅੱਜ ਆਸੋ ਜਿਹਨੇ ਕਿਰਪਾ ਕੀਤੀ ਹੈ ਜੀ ਨਹੀਂ ਹਾਸਾ ਭਾਈ ਦੋ ਦਿਆ ਮੈਂ ਹਾਸਾ ਕਰ ਮੈਂ ਅੱਜ ਕੁਝ ਆਓ ਆਓ ਬੋਲੇ ਸੋਨੇਹਾ ਸੋਖਾ ਸਿਮਰ ਕਾ ਕਰੇਗੇ ਜਬ ਇਹਨਾਂ ਹਲ ਹੋ ਜਾਵੇ ਸ਼ੀਰ ਸਿੰਘਾਂ ਦੇ ਮਨ ਨੂੰ ਭਾਵੇ ਸਤਿ ਸ਼੍ਰੀ ਅਕਾਲ ਇੱਕ ਹੋ ਜਨਾਂ ਅੱਛਾ ਚਲੋ ਮਾਰ ਦੇ ਦੇ ਇੱਕ ਦੇ ਦੋ ਲੈ ਬੇਟੇ ਆਪ ਬੇਟੀ ਨੂੰ ਆਉਣੇ ਜੀ ਬੋਲੇ ਸੁਨੇਹਾਲ ਸਾਹਿਬ ਜੀ ਆਪਾਂ ਜੀ ਮੈਂ ਚੱਲੂੰਗਾ ਮੇਰਾ ਅੱਜ ਕੀ ਕਹਿੰਦੇ ਆ ਸੋਹਣੀਆਂ ਆਓ ਜੀ ਬੱਸ ਬਹੁਤ ਬਹੁਤ ਤਰਫ ਸਿਜੀਏ ਸਾਰਿਆਂ ਨੂੰ ਬਿਲਾਉਂਦਾ ਬਹੁਤ ਬਹੁਤ ਵਾਹ ਬਹੁਤ ਸ਼ਾਲ ਸਾਹਿਬ ਵਾਹਿ ਜੀ ਕੀ ਤਰਫ ਕੋਈ ਨਹੀਂ ਕੋਈ ਇਹਨਾਂ ਨੇ ਇੱਕ ਫੋਟੋ ਖੰਚਾ ਦੇ ਰਿਹਾ ਹੈ ਜੀ ਚੱਲ ਚੱਲ ਛੱਡ ਆਰਾ ਥੋੜਾ ਛੱਡ ਦਿਓ ਹਾਂ ਜੀ ਹਾਂ ਜੀ ਇੱਕ ਮਿੰਟ ਦੇ ਦਿੰਦੇ ਚਲੋ ਚਲੋ ਰਾਹ ਛੱਡੀ ਫੋਟੋ ਹੋਈ